ਅੱਜ ਦੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੀ ਨੈਸ਼ਨਲ ਬੋਡੀ ਦੀ ਮੀਟਿੰਗ ਜਿਹੜੀ ਹੈ, ਸ਼੍ਰੀ ਆਦਰਨੀਆ ਹਰੀਦੇਵ ਸ਼ਾਸਤਰੀ ਜੀ ਦੇ ਨਿਵਾਸ ਸਥਾਨ ਤੇ ਮੋਰਾਂਵਾਲੀ ਗਲੀ ਦੇ ਵਿੱਚ ਹੋਈ ਹੈ, ਜਿੱਥੇ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਸਾਰੇ ਪਦਾਧਿਕਾਰੀ ਸ਼ਾਮਿਲ ਹੋਏ ਹੈ ਔਰ ਸਾਰਿਆਂ ਨੇ ਇੱਕਮਤ ਹੋ ਕੇ ਸਰਬਸੰਮਤੀ ਨਾਲ ਸਾਡੇ ਹਰੀਦੇਵ ਸ਼ਾਸਤਰੀ ਗੁਰੂ ਜੀ ਨੂੰ ਨੈਸ਼ਨਲ ਜਿਹੜਾ ਹੈ ਆਲ ਇੰਡੀਆ ਲੈਵਲ ਤੇ ਧਰਮ ਗੁਰੂ ਦੇ ਪਦ ਤੇ ਨਿਯੁਕਤੀ ਕੀਤੀ ਹੈ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੇ ਟਾਈਮ ਤੋਂ ਇਹ ਆਪਣੀਆਂ ਸੇਵਾਵਾਂ ਜਿਹੜੀਆਂ ਹੈ ਸਨਾਤਨ ਧਰਮ ਦੇ ਪ੍ਰਤੀ ਕਰਦੇ ਆਏ ਨੇ। ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਮਹਾਰਾਜ ਦੇ ਟਾਈਮ 'ਚ ਵੀ ਇਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ। ਵਿੱਚੋਂ ਅਸਵਸਥ ਹੋ ਗਏ ਸੀ, ਲੇਕਿਨ ਹੁਣ ਪੂਰੀ ਤਰ੍ਹਾਂ ਪੁਰਜ਼ੋਰ ਸਵਸਥ ਨੇ। ਹੁਣ ਇਹ ਦੁਬਾਰਾ ਫੇਰ ਤੋਂ ਮੈਦਾਨ ਦੇ ਵਿੱਚ ਹੈ, ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸੇਵਾਵਾਂ ਨਿਭਾਉਣ ਲਈ ਤਿਆਰ ਹੈ। ਅੱਜ ਇਹਨਾਂ ਦੀ ਨਿਯੁਕਤੀ, ਜਿਹੜਾ ਪਹਿਲਾਂ ਵੀ ਇਹਨਾਂ ਨੂੰ ਧਰਮ ਗੁਰੂ ਦੇ ਪਦ ਦੇ ਉੱਪਰ ਨਿਯੁਕਤੀ ਕੀਤੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ, ਔਰ ਅੱਜ ਇਹਨਾਂ ਨੂੰ ਜਿਹੜਾ ਹੈ ਰਾਸ਼ਟਰੀ ਧਰਮ ਗੁਰੂ ਅਸੀਂ ਇੱਥੇ ਨਿਯੁਕਤ ਕਰਕੇ ਜਾ ਰਹੇ ਹਾਂ। ਔਰ ਸਾਡੇ ਨਾਲ, ਮੇਰੇ ਨਾਲ ਬਲਰਾਜ ਜੀ ਨੇ, ਸਾਡੇ ਏਰੀਆ ਪ੍ਰਮੁੱਖ ਰਜਨੀਸ਼ ਢਿੰਗੀ ਜੀ ਨੇ, ਸਾਡੇ ਸਲਾਹਕਾਰ ਹੈ ਜਿਹੜੇ ਮੀਡੀਆ ਸਲਾਹਕਾਰ ਬੋਬੀ ਜੀ ਨੇ, ਮੈਦਾਨਗਿਰੀ ਜੀ ਨੇ, ਸ਼ੰਟੀ ਜੀ ਨੇ, ਰਜੇਸ਼ ਜੀ ਨੇ, ਜਿਨ੍ਹਾਂ ਨੂੰ ਅਸੀਂ ਪਿਛਲੇ ਦਿਨਾਂ ਹੀ ਉੱਤਰ ਭਾਰਤ ਦਾ ਜਨਰਲ ਸੈਕਟਰੀ ਨਿਯੁਕਤ ਕੀਤਾ ਹੈ, ਤੇ ਹੋਰ ਵੀ ਇਹਨਾਂ ਦੇ ਸਾਰੇ ਅਨੁਯਾਈ ਇੱਥੇ ਹੈਗੇ ਹੈ। ਇਹਨਾਂ ਦੇ ਜਿਹੜੀ ਹੈ ਅੱਜ ਇਹਨਾਂ ਨੇ ਸਾਨੂੰ ਬੜੀ ਖੁਸ਼ੀ ਹੋਈ ਹੈ ਜਦ ਇਹਨਾਂ ਨੇ ਕਿਹਾ ਕਿ ਮੈਂ ਹੀ ਨਹੀਂ, ਇਹਨਾਂ ਦੇ ਜਿਹੜੇ 1000, 1500, 2000 ਜਿੰਨੇ ਵੀ ਇਹਨਾਂ ਦੇ ਚੇਲੇ, ਜਿੰਨੇ ਵੀ ਇਹਨਾਂ ਦੇ ਸ਼ਿਸ਼ਯ ਹੈ ਬਣਾਏ ਹੋਏ ਹੈ, ਉਹ ਸਾਰੇ ਹੀ ਕਹਿੰਦੇ ਜਲਦ ਹੀ ਇਹ ਹਿੰਦੂ ਸੁਰੱਖਿਆ ਸਮਿਤੀ ਇੱਕ ਬਹੁਤ ਵੱਡਾ ਪ੍ਰੋਗਰਾਮ ਕਰਕੇ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਜੁਆਇਨ ਕਰਾਉਣ ਜਾ ਰਹੇ ਹੈ।
ਪ੍ਰਧਾਨ ਜੀ, ਕੀ ਕੀ ਸੇਵਾਵਾਂ ਰਹਿਣਗੀਆਂ ਗੁਰੂ ਜੀ ਦੀਆਂ?
ਦੇਖੋ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਜਾਣ ਤੋਂ ਬਾਅਦ ਸਾਨੂੰ ਇੱਕ ਬਹੁਤ ਵੱਡਾ ਘਾਟਾ ਹੋਇਆ ਸੀ। ਸਾਨੂੰ ਧਰਮ ਦੇ ਲਈ ਜਿਹੜੇ ਦਿਸ਼ਾ ਨਿਰਦੇਸ਼ ਜਿਵੇਂ ਗੁਰੂ ਜੀ ਮਹਾਰਾਜ ਜੀ ਦਿਆ ਕਰਦੇ ਸੀ, ਉਹ ਦੇਣ ਵਾਲਾ ਸਾਨੂੰ ਕੋਈ ਹੈ ਨਹੀਂ ਸੀਗਾ। ਲੇਕਿਨ ਅੱਜ ਵੈਸੇ ਵੀ ਅਸੀਂ ਜਿੱਥੇ ਵੀ ਸਾਨੂੰ ਧਰਮ ਦੀ ਸਮੱਸਿਆ ਹੁੰਦੀ ਸੀ, ਧਰਮ ਸੰਕਟ ਹੁੰਦਾ ਸੀ, ਅਸੀਂ ਇਹਨਾਂ ਕੋਲ ਆ ਕੇ ਬਿਲਕੁਲ ਸਲਾਹ ਮਸ਼ਵਰਾ ਕਰਦੇ ਸੀ। ਹੁਣ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇਹਨਾਂ ਦੇ ਨੇਤਰਤਵ ਦੇ ਵਿੱਚ ਧਰਮ ਦੀ ਜਿਹੜੀ ਹੈ ਹਰ ਤਰ੍ਹਾਂ ਦਾ ਰਸਤਾ ਜਿਹੜਾ ਹੈ ਸਾਨੂੰ, ਧਾਰਮਿਕ ਰਸਤਾ ਚਾਹੇ ਸਮਾਜਿਕ ਹੈ, ਸੇਵਾ ਦਾ ਰਸਤਾ ਹੈ, ਉਹ ਸਾਨੂੰ ਮਾਰਗਦਰਸ਼ਨ ਕਰਨਗੇ, ਧਰਮ ਦੱਸਣਗੇ, ਧਰਮ ਦਾ ਪ੍ਰਚਾਰ ਕਰਨਗੇ ਸਾਡੇ ਨਾਲ ਮਿਲ ਕੇ ਔਰ ਸਨਾਤਨ ਦੀ ਸੇਵਾ ਕਰਨਗੇ। ਜੈ ਹੋ।
अधर्म का प्राणियों में प्राणियों में विश्व का विश्व का गौ हत्या गौ हत्या भारत माता की जय।
ਨਾਸ਼ ਹੋ। ਸਦਭਾਵਨਾ ਹੋ। ਸਦਭਾਵਨਾ ਹੋ। ਕਲਿਆਣ ਹੋ। ਕਲਿਆਣ ਹੋ। ਬੰਦ ਹੋ। ਬੰਦ ਹੋ। ਜੈ ਹੋ।
महाकाली मैया की जय।
ਜੈ ਹੋ।
जय जयकार। हर हर महादेव। शुभमस्तु। मेरे सब आदरणीय महान पुरुष, बहुत आज्ञाकारी, जिन्होंने हम जो है कि जन्म से देख रहे हैं, कुर्बानी के ऊपर कुर्बानी, इन सभी सदस्यों ने हमें दी है और इस तरह ही करते रहे, हमारा सनातन धर्म बचा रहेगा और ऑल इंडिया हिंदू सुरक्षा समिति बनी रहेगी इन बच्चों के द्वारा। ये हमारा प्रथम आशीर्वाद है, आशीर्वाद है। ये बहुत बड़ी जनसंख्या में ऑल इंडिया हिंदू सुरक्षा समिति थी और ज़्यादा होगी। ये बच्चे हमारे सामने बैठे हैं, राजेश केर जी व गिल महाराज, मदानगिरी जी और राजेश जी महाराज और मीडिया, आपके मध्य से हम आपका धन्यवाद करते हैं। आयुष्यकीर्ति स्वस्ति कल्याण मशुभव राणा जी महाराज भी शामिल है और हमारे बॉबी जी महाराज शामिल है। बहुत कुछ है भगवान की कृपा से। सदा ही हमारे सनातन धर्म में रक्षणी रक्षरो रक्षता है। जब हम अपने सनातन की मर्यादा को भूल गए हैं, ये ठीक नहीं है। आप सनातनी हैं, आप जागो, जागने का समय है। आपने ऑल इंडिया सुरक्षा समिति में ज्वाइन करना है। अब भगवान की कृपा रहेगी। बोलो सत्य सनातन धर्म की जय।
ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ, ਦੇਸ਼ ਵਾਸੀਆਂ ਨੂੰ, ਕਿਉਂਕਿ ਜੋ ਸਾਡੇ ਆਦੇਸ਼ਕਰਤਾ ਗੁਰੂ ਜੀ ਸੀਗੇ, ਉਹਨਾਂ ਤੋਂ ਬਾਅਦ ਅੱਜ ਸਾਡੇ ਵਿੱਚ ਦੁਬਾਰੋਂ ਪੰਚਾਨੰਦ ਗੁਰੂ ਜੀ ਦੇ ਜਾਣ ਤੋਂ ਬਾਅਦ ਗੁਰੂ ਹਰੀਦੇਵ ਸ਼ਾਸਤਰੀ ਜੀ ਆਪਣੀ ਸਿਹਤ ਦੇ ਨਾਲ ਬਹੁਤ ਅੱਛੀ ਸਿਹਤ, ਮਾਤਾ ਰਾਣੀ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਸਿਹਤ ਸਦਾ ਬਣੀ ਰਹੇ, ਹਿੰਦੂ ਸੁਰੱਖਿਆ ਸਮਿਤੀ ਲਈ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਨ, ਹਰ ਹਿੰਦੂ ਸੁਰੱਖਿਆ ਸਮਿਤੀ ਨੂੰ ਇੱਕ ਨਵਾਂ ਨਿਰਦੇਸ਼ ਦੇਣ, ਹਿੰਦੂ ਸੁਰੱਖਿਆ ਸਮਿਤੀ ਇਹਨਾਂ ਦੇ ਨਿਰਦੇਸ਼ ਦੇ ਨੀਚੇ ਕੰਮ ਕਰੇ, ਹੋਰ ਇਹ ਸਾਨੂੰ ਆਦੇਸ਼ ਕਰੇ ਕਰਨ ਵੀ ਇੱਦਾਂ ਕਰੋ ਬੇਟਾ, ਇੱਦਾਂ ਕਰੋ, ਕਿਉਂਕਿ ਇਹਨਾਂ ਦਾ ਇੱਕ ਜਿਹੜਾ ਸਿਰ 'ਤੇ ਹੱਥ ਸਾਡੇ ਇੱਕ ਬਜ਼ੁਰਗਾਂ ਵਰਗਾ ਹੱਥ ਸੀਗਾ, ਸਾਡੇ ਪਿਤਾ ਵਰਗਾ ਹੱਥ ਜਿਹੜਾ ਸਾਨੂੰ ਹਰ ਟਾਈਮ ਨਾਲ ਚਾਹੀਦਾ, ਉਸ ਤੋਂ ਬਗੈਰ ਅਸੀਂ ਅਧੂਰੇ ਸੀਗੇ। ਅੱਜ ਇਹਨਾਂ ਦਾ ਸਾਡੇ ਸਿਰ 'ਤੇ ਹੱਥ ਹੋਇਆ, ਅੱਜ ਇਹਨਾਂ ਦਾ ਦੁਬਾਰੋਂ ਜਿਹੜਾ ਪੱਦ ਸੀਗਾ ਉਹ ਦੁਬਾਰੋਂ ਇਹਨਾਂ ਨੂੰ ਸਿਹਤ ਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ ਦੁਬਾਰੋਂ ਉਸ 'ਤੇ ਹਿੰਦੂ ਸੁਰੱਖਿਆ ਸਮਿਤੀ ਦੇ ਸਾਰੇ ਹੀ ਮੇਰੇ ਵੀਰ ਰਜੇਸ਼ ਕੇਹਰ ਜੀ ਵੱਲੋਂ, ਮੇਰੇ ਵੱਲੋਂ, ਸਾਰੀ ਟੀਮ ਵੱਲੋਂ ਉਹ ਸੰਦੇਸ਼ ਕੀਤਾ ਗਿਆ ਵੀ ਗੁਰੂ ਜੀ ਦੇ ਨਾਲ ਬੈਠ ਕੇ ਬੈਠਕ ਕਰਕੇ ਇਹਨਾਂ ਨੂੰ ਇਹਨਾਂ ਦੇ ਪਦ 'ਤੇ ਦੁਬਾਰੋਂ ਨਿਸ਼ਚਿਤ ਕੀਤਾ ਜਾਵੇ। ਸੋ ਕਰਕੇ ਅੱਜ ਇਹਨਾਂ ਦੇ ਨਿਵਾਸ ਸਥਾਨ 'ਤੇ ਪਟਿਆਲਾ ਮੋਹਰਾਂ ਵਾਲੀ ਗਲੀ, ਜਿੱਥੇ ਦੇਖ ਦੇਖ ਹੀ ਰਹੇ ਹੋ ਤੁਸੀਂ ਸਾਰੇ ਹਿੰਦੂ ਸੁਰੱਖਿਆ ਸਮਿਤੀ ਦੇ ਮੈਂਬਰ ਆਏ ਪਏ ਨੇ। ਇੱਕ ਹੋਰ ਤੁਹਾਨੂੰ ਦੱਸ ਦਵਾਂ, 1980 ਤੋਂ ਗੁਰੂ ਜੀ ਸੇਵਾ ਕਰਦੇ ਆ ਰਹੇ ਨੇ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੇ ਹੁੰਦੇ ਹੋਏ। ਜਿਹੜੇ ਲੀਡਰ ਕੀ ਹੋਰ ਰਾਜਨੀਤਿਕ ਸਾਰੇ ਇਹਨਾਂ ਤੋਂ ਆਸ਼ੀਰਵਾਦ ਲੈਂਦੇ ਆਏ ਨੇ, ਜਿਵੇਂ ਕਿ ਮਹਾਰਾਣੀ ਪਰਨੀਤ ਕੌਰ ਸਾਹਿਬ ਹੋ ਗਏ ਜਾਂ ਬ੍ਰਹਮ ਜੀ ਹੋ ਗਏ, ਸਾਰੇ ਇਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਸਫਲ ਪੌੜੀਆਂ 'ਤੇ ਚੜ੍ਹਦੇ ਨੇ। ਉਹੀ ਅਸੀਂ ਇਹਨਾਂ ਦੇ ਚਰਨਾਂ 'ਚ ਬੇਨਤੀ ਲੈ ਕੇ ਆਏ ਹਾਂ ਕਿ ਹਿੰਦੂ ਸੁਰੱਖਿਆ ਸਮਿਤੀ ਨੂੰ ਵੀ ਇੱਕ ਨਵਾਂ ਰਸਤਾ ਦਿਖਾਓ ਅਤੇ ਹਿੰਦੂ ਸੁਰੱਖਿਆ ਸਮਿਤੀ ਆਪ ਜੀ ਦੇ ਆਸ਼ੀਰਵਾਦ ਦੇ ਨਾਲ ਅੱਗੇ ਵੱਧ ਸਕੇ। ਇਹੀ ਕਹਿੰਦਾ ਹੋਇਆ ਮਹਾਮਾਈ ਦੇ ਚਰਨਾਂ 'ਚ ਬੇਨਤੀ ਕਰਾਂਗਾ, ਹਿੰਦੂ ਸੁਰੱਖਿਆ ਸਮਿਤੀ ਦੇ ਸਾਰੇ ਮੈਂਬਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੀ ਮਹਾਮਾਈ ਕਲਿਆਣ ਕਰੇ। ਜੈ ਮਹਾਮਾਈ, ਜੈ ਮਹਾਮਾਈ, ਜੈ ਮਹਾਕਾਲ।